ਚਾਚਾ, ਕੀ ਗੱਲ ਆ?
ਓ ਕੁਛ ਨਹੀਂ ਯਾਰ, ਲੋਕਾਂ ਨੇ ਲੁੱਟਣ ਤੇ ਤੱਕ ਧਰਿਆ ਵਾ।
ਕੀ ਗੱਲ ਹੋ ਗਈ ਏ?
ਓ ਤੂੰ ਉਹ ਗਲੀ ਥਾਣੀ ਹੋ ਜਾ ਤੇ ਧਿਆਨ ਨਾਲ ਜਾਵੀਂ, ਉਧਰ ਚਿੱਕੜ ਹੋਇਆ ਈ, ਕਿਤੇ ਆਪਣੀ ਨਾ ਚਪਲ ਦੀ ਵੱਧ ਟਰਾਲੀ ਹੋਰ ਕਿਤੇ ਖਰਚਾ ਪਵਾ ਪਵੇਂਗਾ ਈ।
ਉਹ ਕੀ ਗੱਲ ਹੋ ਗਈ ਚਾਚਾ?
ਉਹ ਕੁਛ ਨਹੀਂ ਯਾਰ, ਲੋਕਾਂ ਦੇ ਲੁੱਟਣ ਤੇ ਤੱਕ ਧਰਿਆ ਵਾ, ਲੋਕਾਂ ਦੇ ਨਿੱਕੇ ਨਿੱਕੇ ਨਿਆਣੇ ਪਕਾਏ ਆ ਤੇ।
लेकिन ये साला कर क्या रहा है यहाँ पे?
ਗੱਲ ਕੀ ਹੋਈ? ਸਾਰਾ ਟੱਬਰ ਭੱਜੇ ਫਿਰਦੇ ਜੇ।
ਉਹ ਗੱਲ ਕੀ ਹੋਣੀ ਆ, ਖੱਤੇ ਹੋਣਾਂ ਲਵਾਇਆ ਸਾਡੇ ਵੱਲ ਦੁੱਧ ਤੇ ਉਹਦੀ ਕੁੜੀ ਆਉਂਦੀ ਨਿੱਕੀ ਦੁੱਧ ਲੈਣ, ਤੇ ਅੱਜ ਆਈ ਉਹ ਤੇ ਨੋਟ ਪੰਜਾਂ ਦਾ ਪਾਟਾ ਦੇ ਆਈ, ਉਹ ਟੇਪ ਲੱਗੀ ਸਾਰੀ ਪੂਰੀ ਤੇ ਤੇਰੀ ਆਂਟੀ ਨੇ ਵੇਖ ਲਿਆ।
ਉਹ ਕੋਈ ਗੱਲ ਨਹੀਂ ਚਾਚਾ, ਪੰਜਾਂ ਦਾ ਨੋਟ ਚੱਲ ਚੁਲ ਜਾਂਦਾ ਆ।
ਉਹ ਨਹੀਂ ਚੱਲਦਾ, ਦਿਨੇ ਨਹੀਂ ਚੱਲਦਾ। ਮੈਨੂੰ ਅੱਗੇ ਵੀ ਕੋਈ ਦੇ ਗਿਆ ਸੀ, ਮੈਂ ਜਾ ਕੇ ਰਾਤ ਚਵਿੰਡੇ ਚਲਾ ਕੇ ਆਇਆ ਹਾਂ ਤੇ ਤੇਰੀ ਆਂਟੀ ਅੱਧੀ ਰਾਤ ਤੱਕ ਮੈਨੂੰ ਉਡੀਕਦੀ ਰਹੀ। ਤੇ ਜਦੋਂ ਮੈਂ ਆਇਆ ਤੇ ਘਰ ਆਣ ਕੇ ਉਹਨੇ ਪੁੱਛਿਆ ਵੀ ਹਾਂ ਬਣੀ ਕੋਈ ਗੱਲ? ਤੇ ਮੈਂ ਕਿਹਾ ਹਾਂ ਬਣ ਗਈ ਆ। ਫੇਰ ਜਾ ਕੇ ਉਹਨੇ ਸੁੱਖ ਦਾ ਸਾਹ ਲਿਆ, ਉਹਦਾ ਤਾਂ ਅੱਗੇ ਬਲੱਡ ਵੱਧਦਾ ਵਾ। ਅੱਛਾ। ਉਹ ਬਣੀ ਕੋਈ ਗੱਲ?
ਉਹ ਵੜ ਚੱਲੀ ਸੀ ਘਰੇ।
ਅੱਛਾ।
ਮੈਂ ਕਿਹਾ ਫੜਾ ਇੱਧਰ, ਪੈਸੇ ਦੇ ਦੇ, ਦੁੱਧ ਲੈ ਜਾਓ।
ਓ ਬੱਲੇ ਤੇਰੇ।
ਓ ਜਾਓ ਤੁਸੀਂ, 5 ਰੁਪਈਆਂ ਬਦਲੇ ਕੁੜੀ ਕੋਲੋਂ ਦੁੱਧ ਖੋਹ ਲਿਆਏ ਜੇ। ਆ ਮੇਰੇ ਕੋਲ ਲੈ ਲਓ 5 ਰੁਪਈਏ, ਜਾਓ ਕੁੜੀ ਨੂੰ ਦੁੱਧ ਮੋੜ ਕੇ ਆਓ।
ਓ ਪਹਿਲਾਂ ਤਾਂ ਆਪਣੇ ਪਿਓ ਵਾਲੇ 20,000 ਮੋੜ ਓਏ।
20,000? 20,000 ਕਾਹਦਾ? 2500 ਰੁਪਈਆ ਲਿਆ 4 ਮਹੀਨੇ ਪਹਿਲਾਂ ਤੁਹਾਡੇ ਕੋਲ।
ਓ 20,000 ਹੀ ਬਣਿਆ, ਅੱਜ ਤੇ 50,000 ਬਣਨਾ, ਫੇਰ ਲੱਖ, ਫੇਰ ਤੁਹਾਡਾ ਉਹ ਖੱਤਾ ਜਿਹਾ ਜਾਣਾ, ਉਹਦੇ ਵੱਲ ਧਿਆਨ ਦਿਓ, ਬਹੁਤਾ ਸੋਸ਼ਲ ਵਰਕਰ ਨਾ ਬਣੋ।
ਕਿੰਨੇ ਭੁੱਖੇ ਈ, ਕਿੰਨੀ ਜ਼ਮੀਨ ਈ, ਫੇਰ ਵੀ ਲੋਕਾਂ ਨੂੰ ਲੁੱਟਦੇ ਈ।
ਉਹ ਜ਼ਮੀਨ ਵੀ ਇਹਨਾਂ ਏਦਾਂ ਹੀ ਬਣਾਈ ਆ ਕਿ ਹੋਰ ਇਹ ਕਿਹੜੇ ਮਹਾਰਾਜੇ ਪਟਿਆਲੇ ਦੇ ਖਾਨਦਾਨ ਚੋਂ। ਵੇਖ।
ਅੱਛਾ, ਮੱਝ ਲੈਣ ਆਏ ਹੋ?
ਹੋਰ।
ਉਹ ਸਾਹਮਣੇ ਬੰਬੀ ਆ ਆਪਣੀ ਉਹ ਜਿਹੜੀ, ਤੇ ਉੱਥੇ ਨਾ ਬੈਠਾ ਮੇਰਾ ਭਾਪਾ, ਤੇ ਜਾ ਕੇ ਤੇ ਕਰ ਲਓ ਗੱਲ।
ਵੇਖ ਲਾ ਉਹਦਾ ਲੋਕਾਂ ਦੀਆਂ ਕਰਤੂਤਾਂ, ਤੇ ਤੂੰ ਸਾਡੇ ਨਾਲੋਂ ਪਹਿਲਾਂ ਹੀ ਪਹੁੰਚ ਗਈ ਹਾਂ।
ਹਾਏ ਹਾਏ, ਜਦੋਂ ਮੈਂ ਵੇਖਿਆ ਨਾ ਪੰਜਾਂ ਦਾ ਨੋਟ ਲੱਗੀ ਟੇਪ, ਮੈਨੂੰ ਤੇ ਲੱਗ ਗਈ ਸਣੇ ਕੱਪੜੀ ਅੱਗ।
ਹਾਂ।
ਮੈਂ ਤੇ ਹੋ ਗਈ ਗੋਲੀ। ਉਹ ਕਾਲਾ ਨਹੀਂ, ਉਹਨਾਂ ਦੀ ਹਵੇਲੀ ਵਾਲੀ ਕੰਧ ਟੱਪ ਕੇ ਤੇ ਮੈਂ ਤੇ ਬਹਿ ਗਈ ਉਹਨਾਂ ਦੇ ਗੇਟ 'ਚ ਜਾ ਕੇ ਵੀ ਹੁਣ ਲੰਘ ਕੇ ਵਿਖਾ।
ਤੇ ਤੂੰ ਉਹਨਾਂ ਦੀ 5 ਫੁੱਟ ਕੰਧ ਹੀ ਟੱਪ ਗਈ?
ਹੋਰ।
ਤੇ ਤੈਨੂੰ ਡਰ ਨਾ ਆਇਆ ਜੇ ਕਿਤੇ ਉੱਥੇ ਛਾਲ ਮਾਰਦਾ ਤੇਰੀ ਜੁੱਤੀ ਟੁੱਟ ਜਾਂਦੀ ਫੇਰ?
ਉਹ ਹਾਏ ਹਾਏ, ਮੈਂ ਨੰਗੇ ਪੈਰੀਂ ਗਈ ਹਾਂ ਤੇ ਮੈਨੂੰ ਜੁੱਤੀਆਂ ਸੁੱਝਣ ਡੀਆਂ ਸੀ।
ਆ ਤੇਰੀਆਂ ਕੌਣ ਕਰ ਲੂ ਰੀਸਾਂ।
ਅੱਛਾ। ਨਾਲੇ ਗੱਲ ਸੁਣੋ, ਅੱਜ ਪ੍ਰਾਹੁਣੇ ਆਉਣਾ ਤੇ ਕੀ ਧਰਾਂ? ਤੋਰੀਆਂ ਖਾ ਖਾ ਮਨ ਅੱਕਿਆ ਪਿਆ।
ਪ੍ਰਾਹੁਣੇ ਕੌਣ ਆਉਂਦੇ ਆ?
ਭਰਾ ਮੇਰੇ ਦੇ ਮੁੰਡੇ ਦਾ ਵਿਆਹ, ਉਹ ਕਾਰਡ ਦੇਣ ਆਉਂਦੇ ਨੇ।
ਲੈ, ਫੇਰ ਤੇ ਨੌਨ ਵੈਜ ਬਣਦਾ। ਏਦਾਂ ਕਰੋ, ਜਾ ਕੇ ਨਾ ਆਂਡਾ ਤਰੀ ਕਰ ਲਓ। ਕਿੰਨੇ ਜਾਣੇ ਆਉਣਾ ਉਹਨੇ?
ਦੋ ਜੀ ਨੇ ਉਹ ਬਸ।
ਫਿਰ ਦੋ ਆਂਡਾ ਤਰੀ ਕਰ ਲਓ। ਅੱਜ ਸਾਰਿਆਂ ਨੂੰ ਚੱਲਣ ਦਿਓ, ਅੱਜ ਨੌਨ ਵੈਜ।
ਭਾਪੇ ਨੂੰ ਫੋਨ ਕਰਦਾ ਮੈਂ ਹੁਣ।
ਆਹ ਕਿਹਦਾ ਫੋਨ ਆ ਗਿਆ?
ਹੈਲੋ।
ਹੈਲੋ ਭਾਪੇ, ਮੈਂ ਸੁੱਖਾ ਬੋਲਦਾ।
ਉਹ ਤੂੰ ਸਿੱਧਾ ਫੋਨ ਹੀ ਲਾਤਾ ਈ। ਤੈਨੂੰ ਮੈਂ ਕਿਹਾ WhatsApp ਤੇ ਕਰਿਆ ਕਰ।
ਉਹ ਨੈੱਟ ਬੰਦ ਆ, WhatsApp ਤੇ ਕਿੱਥੋਂ ਕਰ ਲਾਂ? ਉਹ ਵਪਾਰੀ ਨੇ ਘੱਲਤੇ ਇੱਥੋਂ ਪੰਪ ਪੁੰਪ ਦੇ ਕੇ।
ਅੱਛਾ।
ਉਹ ਸੁੱਕੇ ਨਾ ਜਾਣ ਦੀਂ ਹੁਣ, ਵੇਚ ਦੀਂ ਇਹਨਾਂ ਨੂੰ।
ਠੀਕ ਆ, ਆਉਣ ਤਾਂ ਡਏ। ਚੱਲ ਤੂੰ ਫੋਨ ਕੱਟ ਦੇ ਫਿਰ।
ਮੈਂ ਵੀ ਆਉਣਾ।
ਠੀਕ।
कैसे कैसे लोग हैं दुनिया में।
ਨਾ ਨਾ ਨਾ, ਅਸੀਂ ਮੱਝ ਨਹੀਂ ਆਨਲਾਈਨ ਵੇਚਣੀ। ਨਹੀਂ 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 ਯਾਰ, ਇੱਦਾਂ ਕਿੱਦਾਂ ਪਾ ਦੋਗੇ ਤੁਸੀਂ ਖਾਤੇ 'ਚ ਪੈਸੇ ਜਦੋਂ ਅਸੀਂ ਵੇਚਣੀ ਨਹੀਂ? ਉਹ ਨਾ ਭਰਾਵਾ, ਜੇ ਅਸੀਂ 60,000 ਦੀ ਵੇਚਣੀ ਆ ਤੇ 60,000 ਦੀ ਵੇਚਣੀ ਆ, ਅਸੀਂ ਨਹੀਂ 65 ਲੈਣਾ। ਨਾਲੇ ਅਸੀਂ ਤੈਨੂੰ ਜਾਣਦੇ ਹੀ ਨਹੀਂ, ਤੇ ਇੱਦਾਂ ਕਿੱਦਾਂ ਮੱਝ ਵੇਚ ਦਈਏ? ਅਸੀਂ ਅਣਜਾਣ ਬੰਦੇ ਨੂੰ ਮੱਝ ਨਹੀਂ ਵੇਚਣੀ। ਟਾਈਮ ਲਿਓ ਤੇ ਫੇਰ ਆਇਓ। ਚੰਗਾ।
ਓ ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਕਿੱਧਰ ਆਏ ਜੇ?
ਮੱਝ ਦੀ ਦੱਸ ਪਈ, ਮੱਝ ਵੇਖਣ ਆਏ ਆ।
ਟਾਈਮ ਲਿਆ ਜੇ?
ਟਾਈਮ ਲੈਣ ਨੂੰ ਇਹਦੀ ਪੱਥਰੀ ਕਢਾਉਣੀ ਆ?
ਓ ਇੱਦਾਂ ਥੋੜਾ ਮੂੰਹ ਚੁੱਕ ਕੇ ਆਈ ਦਾ ਹੁੰਦਾ ਮੱਝ ਵੇਖਣ।
ਉਹ ਨਹੀਂ ਵੇਚਣੀ, ਉਹ ਤੁਹਾਡੀ ਮਰਜ਼ੀ, ਆਪਾਂ ਤੇ ਮੱਝ ਲੈਣ ਆਏ, ਕਿਤੇ ਹੋਰ ਵੇਖ ਲੈਂਦੇ ਫਿਰ।
ਆਹੋ, ਚਲੋ ਚੱਲੀਏ ਫਿਰ ਆਪਾਂ, ਚਲੋ।
ਆਹੋ, ਬਾਪੂ ਭਾਰਾਂ ਪੈਣ ਡਿਆ।
ਉਹ ਗੱਲ ਸੁਣ ਮੇਰੀ, ਤੁਸੀਂ ਮੈਨੂੰ ਬੰਦੇ ਚੰਗੇ ਲੱਗੇ ਜੇ। ਉਹ ਮੱਝ 60,000 ਦੀ ਵੇਚਣੀ ਅਸੀਂ।
कितने तेजस्वी लोग हैं हमारे पास, कितने शानदार विचार रखते हैं।
ਓਏ ਆਹ ਮਰੀਅਲ ਜਿਹੀ ਦਾ 60 ਮੰਗਣ ਡਏ ਜੇ?
ਓ ਇਹਦੇ ਸਰੀਰ ਤੇ ਨਾ ਜਾਓ, ਇਹਦਾ ਦਿਮਾਗ ਬਹੁਤ ਤੇਜ਼ ਆ।
ਉਹ ਦਿਮਾਗ ਨੂੰ ਬਾਪੂ ਅਸੀਂ ਬਾਹਰ ਜਾਣ ਵਾਲਾ ਕੋਰਸ ਕਰਾਉਣਾ ਇਹਤੋਂ।
ਤੁਹਾਡੇ ਨੀ ਮੈਨੂੰ ਲੱਗਦੇ ਇਰਾਦੇ ਲੈਣ ਦੇ। ਉਹ ਲੋਕ ਤਾਂ 100-100 ਪਾਪੜ ਵੇਲਦੇ ਭਾਰ ਘਟਾਉਣ ਲਈ, ਤੇ ਤੁਹਾਨੂੰ ਤਾਂ ਅਸੀਂ ਫਿੱਟ ਫਾਟ ਮੱਝ ਦੇਣ ਡਏ ਆ।
ਉਹ ਬਾਪੂ, ਤੁਸੀਂ ਵੀ ਇਸੇ ਹਾਲਤ 'ਚ ਲਈ ਸੀ ਕਿ ਬਾਅਦ 'ਚ ਡਾਈਟਿੰਗ ਕਰਾਈ ਇਹਨੂੰ?
ਓ ਨਹੀਂ ਨਹੀਂ, ਅਸੀਂ ਤੇ ਇਹਦੀ ਨਾਨੀ ਲੈ ਕੇ ਆਏ ਹਾਂ ਤਰਨ ਤਾਰਨ ਨੂੰ 50,000 ਦੀ।
ਨਾਨੀ? ਇਹਨਾਂ ਦੀ ਵੀ ਰਿਸ਼ਤੇਦਾਰੀ ਹੁੰਦੀ ਆ?
ਉਹ ਹੁੰਦੇ ਆ, ਵਰਤਦੇ ਨਹੀਂ ਆਪਸ 'ਚ।
ਵਰਤਣ ਨੂੰ ਇੱਥੇ ਉਹਨੂੰ ਨਾਨਕੇ ਘੱਲਿਆ ਕਰੀਏ ਬੈਗ ਦੇ ਕੇ ਵੀ ਜਾ ਛੁੱਟੀਆਂ ਕੱਟ ਆ ਨਾਨਕੇ। ਯਾਰ ਤੁਸੀਂ ਲੈਣੀ ਤੇ ਗੱਲ ਕਰੋ, 60,000 ਦੀ ਮੱਝ ਦੇਣੀ ਜੇ, ਸੰਗਲ ਨਹੀਂ ਜੇ ਦੇਣਾ ਨਾਲ, ਅਸੀਂ ਰੱਸੀ ਦੇਵਾਂਗੇ।
ਰੱਸੀ? ਸੰਗਲ ਤਾਂ ਦੇ ਬਾਪੂ ਘੱਟੋ ਘੱਟ।
ਨਾਲ ਟੋਕਾ ਨਾ ਦੇ ਦਈਏ ਤੁਹਾਨੂੰ, ਨਾਲ ਕਿਆਰਾ ਦੇ ਦੇਣੇ ਪੱਠਿਆਂ ਦਾ। ਉਹ ਸੰਗਲ ਸੁੰਗਲ ਨਹੀਂ ਜੇ ਮਿਲਣਾ, ਰੱਸੀ ਮਿਲਣੀ, ਕਿਤੇ ਨਹੀਂ ਜਾਂਦੀ, ਭਲੀ ਮਾਨਸ ਮੱਝ ਆ।
ਓ ਬਾਪੂ, ਕੋਈ ਗਰੰਟੀ ਵਾਰੰਟੀ ਮੱਝ ਨਾਲ?
ਗਰੰਟੀ ਇਹਦੀ ਆ, ਉਹ ਸੜਕ ਤੱਕ ਆ, ਬਸ ਉਹ ਤੋਂ ਬਾਅਦ ਤੁਹਾਡੀ ਆ।
कौन है ये लोग? कहाँ से आते हैं ये?
ਯਾਰ ਮੱਝ ਚੰਗੀ ਆ ਉਹਦੀ ਬਾਪੂ, ਜਿਹੜਾ ਭਾਰਾਂ ਤੇ ਪੈਣ ਡਿਆ।
ਹਾਂ ਹਾਂ।
ਹੈਂ?
ਆਹੋ, ਦੇ ਸਾਈ 5000, ਫਿਰ ਨਿਬੇੜ ਗੱਲ। ਦੇਣ ਲੈਣੀ ਤਾਂ ਹੈ ਹੀ ਆਪਾਂ ਫਿਰ।
ਲੈ ਫੜ, ਬਾਪੂ ਨੂੰ ਦੇ, ਕਹਿ ਸਾਈ ਆ ਤੇ ਸ਼ਾਮਾਂ ਨੂੰ ਮੱਝ ਲੈ ਜਾਈਂ।
ਲੈ ਬਾਪੂ 5000, ਮੁੱਕਰੀਂ ਨਾ ਹੁਣ।
ਜ਼ਬਾਨ ਤੇ ਰਹੀਂ, ਜ਼ਬਾਨ ਤੇ।
ਉਹ ਜ਼ਬਾਨ ਤੇ ਹੀ ਆ।
ਚੱਲ ਚੱਲੀਏ ਫਿਰ।
ਜਾਣਾ ਨਹੀਂ, ਇੱਥੇ ਰੁਕਿਓ 1 ਮਿੰਟ।
ਆ ਬਾਕੀ ਤੇ ਠੀਕ ਆ, ਆਹ ਥੋੜਾ ਜਿਹਾ ਪਾਟਾ।
ਪਾਟਾ ਆ?
ਆ ਵੀ ਠੀਕ ਆ।
ਥੋੜਾ ਜਿਹਾ ਹੀ ਆ। ਤੇ ਇੱਦਾਂ ਕਰ, ਤੂੰ ਇਹਨੂੰ ਲੈ ਕੇ ਤੇ ਤਰਸਿੱਕੇ ਨਿਕਲ ਜਾ ਤੇ ਸ਼ਟਾਲੇ ਦਾ ਬੀ ਲੈ ਆ ਤੇ ਗੋਂਗਲੂਆਂ ਦਾ, ਮੂਲੀਆਂ ਦਾ ਬੀ ਲੈ ਆ ਤੇ ਨਿਕਲ ਜਾ।
ਜਾਨਾ ਹੁਣੇ ਮੈਂ।
ਹਾਂ, ਤੇ ਆਹ ਫੜ ਲਾ ਤੇ ਉੱਥੇ ਰੱਖ ਦੇ, ਉਹ ਲੁਕਾ ਦੇ ਬਾਹਰ। ਖਲੋ ਤੇਰੀ ਕਤੀੜ ਦੀ।
ਗੱਲ ਕੀ ਹੋਈ? ਅੱਜ ਵੀ ਪਾਟਾ ਨੋਟ ਦੇ ਗਿਆ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਐ, ਜੋ ਗੰਦੀ ਔਲਾਦ ਘਰ 'ਚ ਹੀ ਜੰਮ ਜਾਂਦੀ ਐ। ਹੋਣਾ ਕੀ ਆ, ਇਹਨੂੰ ਬੀ ਲੈਣ ਘਲਾਇਆ ਤਰਸਿੱਕੇ ਤੇ ਘਰ ਆਇਆ ਤੇ ਹਿਸਾਬ ਨਹੀਂ ਰਲਿਆ ਇਹਦਾ। ਆਂਹਦਾ ਇਹ ਮੈਂ ਪੈਂਚਰ ਲਵਾ ਲਿਆ ਸਾਈਕਲ ਨੂੰ। ਅਸੀਂ ਦੋਵੇਂ ਟੂਪਾਂ ਬਾਹਰ ਕੱਢ ਕੇ ਵੇਖਿਆ, ਕੋਈ ਪੈਂਚਰ ਨਹੀਂ ਨਿਕਲਿਆ। ਬਾਅਦ ਚ ਪਤਾ ਲੱਗਾ ਵੀ ਇਹ ਕਿਸੇ ਦੀ ਚੁੱਕਣਾ ਚ ਆ ਕੇ ਉੱਥੋਂ ਲਿਮਕਾ ਪੀ ਆਇਆ ਵਾ।
ਤੇ ਫਿਰ?
ਕੀ ਲਿਮਕਾ ਪੀ ਯਾਰ, ਭਜਾ ਭਜਾ ਵੀ ਲਿਮਕਾ ਕੱਢਣ ਡਿਆ ਈ ਉਹਦਾ।
ਬੱਲੇ ਓ ਤੇਰੇ, ਅੱਜ ਇਹਨੇ ਛੋਟੀ ਬੋਤਲ ਪੀਤੀ, ਕੱਲ੍ਹ ਨੂੰ ਵੱਡੀ ਪੀ ਲੂਗਾ। ਇਦਾਂ ਤਾਂ ਲੈ ਲੀਆਂ ਕੰਪੈਨਾਂ ਅਸੀਂ। ਇਹਦੇ ਕੋਲ 10 ਦਿਨ ਜੇਰਾ ਨਹੀਂ ਹੋਇਆ, ਇਹਦੇ ਮਾਮੇ ਦੇ ਮੁੰਡੇ ਦਾ ਵਿਆਹ ਆ। ਅੱਜ ਇਹ ਜੇ ਕਾਰਡ ਦੇਣ ਆਏ, ਪੂਰੀ ਰੱਜ ਕੇ ਸੇਵਾ ਕੀਤੀ ਉਹਨਾਂ ਦੀ, ਉਹਨਾਂ ਇਹਨੂੰ ਡੱਕਣਾ ਸੀ?
ਨਾਲੇ ਭਾਜੀ, ਅੱਜ ਕੱਲ ਦੇ ਜਵਾਕ ਆ ਨਾ ਜਿਹੜੇ, ਇਹ ਸਮਝਦੇ ਆ ਵੀ ਇਹਨਾਂ ਨੇ ਸਾਨੂੰ ਜੰਮਿਆ, ਨਾ ਕਿ ਅਸੀਂ ਇਹਨਾਂ ਨੂੰ ਜੰਮਿਆ। ਆ ਨੌਵਾਂ ਚ ਹਜੇ ਤੱਕ ਇਹਨਾਂ ਦਾ ਗੰਦ ਨਹੀਂ ਨਿਕਲਿਆ।
ਆਹੋ। ਉਹ ਤੇਰਾ ਬੇੜਾ ਬਹਿ ਜੇ ਤੇਰਾ, ਤੂੰ ਇੰਨੇ ਸਾਲ ਸਾਨੂੰ ਓਦਾਂ ਹੀ ਰੋਟੀ ਪਾਣੀ ਖਵਾਈ ਗਈ।
ਉਹ ਹਾਏ ਹਾਏ, ਗੱਲਾਂ ਹੀ ਬਣੀਆਂ ਨੇ।
ਤੇਰੀਆਂ ਗੱਲਾਂ ਬਣੀਆਂ, ਘਰ ਤਰੀ ਬਣੀ ਆ।
और अभी तो रुको, क्लाइमैक्स अभी बाकी है।
ਉਹ ਤੂੰ ਤਾਂ ਸਾਰਾ ਹੀ ਮਜ਼ਾ ਮਾਰਤਾ ਈ ਓ।
ਉਹ ਤੂੰ ਤੇ, ਉਹ ਹਾਏ ਹਾਏ, ਮੈਂ ਸਗੋਂ ਸਵਾਹ ਨਾ ਭਾਂਡੇ ਧੋਨੀ ਐ।